ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota ਤੇ ਅੱਜ ਬਹੁਤ ਹੀ ਦੁਖਦਾਈ ਖਬਰ ਨਾਲ ਆਪ ਜੀ ਨਾਲ ਮੁਖਾਤਬ ਹੋ ਰਹੇ ਹਾਂ। ਬੇਸ਼ੱਕ ਪਹਿਲਾਂ ਕਈ ਦਿਨਾਂ ਤੋਂ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਨਹੀਂ ਪਾਈ। ਅੱਜ ਦਿਨ ਚੜ੍ਹਦੇ ਹੀ ਦੋ ਖਬਰਾਂ ਬੜੀਆਂ ਜਿਹੜੀਆਂ ਦੁਖਦਾਈ ਆਈਆਂ ਸਾਹਮਣੇ। ਇੱਕ ਲੁਧਿਆਣੇ ਦੇ ਐਮਐਲਏ ਗੁਰਪ੍ਰੀਤ ਸਿੰਘ ਦੀ, ਜਿਹੜੇ ਹੈ ਗੁਰਪ੍ਰੀਤ ਗੋਗੀ ਜੀ ਦੀ ਮੌਤ ਨੇ ਪੂਰੇ ਪੰਜਾਬ ਦੇ ਵਿੱਚ ਸਨਸਨੀ ਜਿਹੜੀ ਫੈਲਾ ਦਿੱਤੀ ਕਿ ਇਸ ਤਰ੍ਹਾਂ ਇੱਕ ਬੜਾ ਵਧੀਆ ਮਿਲਣਸਾਰ ਵਿਅਕਤੀ ਕਿਸ ਤਰ੍ਹਾਂ ਜਿਹੜਾ ਹੈ ਉਹ ਦੁਨੀਆ ਤੋਂ ਚਲ ਗਿਆ, ਉਹ ਸੁਸਾਈਡ ਉਹਨਾਂ ਨੇ ਕਿਵੇਂ ਕਰ ਲਿਆ। ਤੇ ਦੂਜੀ ਗੱਲ ਆਈ ਹੈ ਜਿਹੜੀ ਹੈ ਪਿੰਡ ਦਾਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਦੇ ਗੋਨਿਆਣਾ ਥਾਣੇ ਦੇ ਵਿੱਚ ਜਿਹੜਾ ਪੈਂਦਾ ਹੈ, ਔਰ ਉੱਥੋਂ ਦੀ ਘਟਨਾ ਨੇ ਤਾਂ ਉਹ ਮਤਲਬ ਸੀਨ ਲਿਆਂਦਾ ਮੂਹਰੇ ਜਿਹਨੂੰ ਬਿਆਨ ਕਰਨਾ ਬੜਾ ਔਖਾ ਹੈ। ਜੋ ਮੀਡੀਆ ਦੇ ਵਿੱਚ ਤਸਵੀਰਾਂ ਦੇਖ ਰਹੇ ਹਾਂ, ਚਾਰੇ ਪਾਸੇ ਅੱਗ ਹੀ ਅੱਗ ਹੈ, ਰੋਂਦੀਆਂ ਬਿਲਕਦੀਆਂ ਜ਼ਨਾਨੀਆਂ, ਬਜ਼ੁਰਗ। ਤੇ ਲਾਸਟ ਤੇ ਜਦੋਂ ਹੁਣ ਥੋੜਾ ਟਾਈਮ ਪਹਿਲਾਂ ਵੀਡੀਓ ਦੇਖੀ ਤਾਂ ਉਹਦੇ ਵਿੱਚ ਇੱਕ ਜਿਹੜਾ ਹੈ ਐਸਐਚਓ ਕਹਿ ਰਹੀ ਹੈ ਕਿ ਇਹ ਤਾਂ ਜੀ ਸਕੇ ਦੋ ਘਰਾਂ ਦਾ ਮਸਲਾ ਹੈ ਆਪਸ ਵਿੱਚ, ਤੇ ਇੱਕ ਨੇ ਬੰਦੇ ਬੁਲਾ ਕੇ ਦੂਜੇ ਘਰ ਨੂੰ। ਉਹ ਸ਼ਰਮ ਆਉਣੀ ਚਾਹੀਦੀ ਹੈ ਅਜਿਹੀ ਪੁਲਿਸ ਆਫੀਸਰ ਨੂੰ ਜਿਹੜੀ ਇਹ ਬਿਆਨ ਦਿੰਦੀ। ਤੇ ਇੱਕ ਹੋਰ ਸੱਜਣ ਆਇਆ, ਉਹ ਕਹਿੰਦਾ ਜੀ ਅਸੀਂ ਕੱਲ ਸਮਝੌਤਾ ਕਰਾਉਣ ਗਏ ਸੀ, ਉਦੋਂ ਤੱਕ ਕੋਈ ਲੜਾਈ ਨਹੀਂ ਹੋਈ। ਉਹ ਤੁਸੀਂ ਭਲੇ ਮਾਨਸੋ, ਦਿਨੇ ਲੜਾਈ ਹੋਈ ਤੇ ਫਿਰ ਹੋਰ ਘਰ ਅਗਲੇ ਨੇ ਆਪਣੇ ਆਪ ਮਚਾ ਲਏ। ਜੋ ਸਾਰੀ ਰਾਤ ਦਾ, ਰਾਤ ਦਸ ਵਜੇ ਦਾ ਵਾਕਿਆ ਦੱਸਿਆ ਉਹਨਾਂ ਨੇ, ਜਿਸ ਦੇ ਉੱਤੇ ਮਤਲਬ ਪੰਜਾਬ ਦੇ ਜਿੰਨੇ ਵੀ ਸੰਵੇਦਨਸ਼ੀਲ ਲੋਕ ਸੀ ਹੋਣਗੇ, ਜਿਹਨੇ ਜਿਹਨੇ ਉਹ ਵੀਡੀਓ ਦੇਖ ਲਈ ਜਾਂ ਦੇਖ ਲੈਣਗੇ ਕੱਲ ਤੱਕ, ਉਹਨਾਂ ਨੂੰ ਸਮਝ ਆਉਣੋਂ ਬੰਦ ਹੋ ਚੁੱਕੀ ਹੈ ਕਿ ਇਸ ਤਰ੍ਹਾਂ ਵੀ ਲੋਕ ਨਸ਼ੇ ਦੇ ਦੇ ਵਿੱਚ ਫਸ ਕੇ ਇੰਨੇ ਮਦਹੋਸ਼ ਹੋ ਜਾਂਦੇ ਨੇ। ਔਰ ਦੁੱਖ ਦੀ ਗੱਲ ਅੱਗੇ ਇਹ ਹੈ ਕਿ ਜਿੰਨੀਆਂ ਵੀ ਮਜ਼ਹਬੀ ਸਿੱਖ ਸਾਡੀਆਂ ਜਥੇਬੰਦੀਆਂ ਨੇ, ਅਸੀਂ ਤੜਕੇ ਦੇ ਮੈਂ ਕਈ ਸਾਥੀਆਂ ਨਾਲ ਗੱਲ ਕੀਤਾ, ਵਾਲਮੀਕ ਮਜ਼ਹਬੀ ਸਿੱਖ ਭਾਈਚਾਰੇ ਦੇ ਲੋਕਾਂ ਨਾਲ, ਕਿ ਉਹ ਪਰਿਵਾਰ ਮਜ਼ਹਬੀ ਸਿੱਖਾਂ ਦਾ ਹੀ ਹੈ। ਮਜ਼ਹਬੀ ਸਿੱਖ ਕੌਮ ਇੰਨੀ ਗਰਕ ਚੁੱਕੀ ਹੈ ਹੁਣ, ਇੰਨਾ ਜਿਹੜੀ ਸੂਰਮਿਆਂ ਦੀ ਕੌਮ ਸੀ, ਰੰਗਰੇਟੇ ਗੁਰੂ ਕੇ ਬੇਟੇ ਅਖਵਾਉਣ ਵਾਲੇ ਲੋਕ, ਬਾਬਾ ਜੀਵਨ ਸਿੰਘ ਦਾ ਵਾਰਸ ਕਹਾਉਣ ਵਾਲੇ ਲੋਕਾਂ ਦਾ ਖੂਨ ਅਜਿਹਾ ਹੋ ਗਿਆ ਕਿ ਇਹ ਹੋਰਾਂ ਨਾਲ ਤਾਂ ਕੀ ਲੜਨ, ਹੋਰਾਂ ਨਾਲ ਤੋਂ ਤਾਂ ਰਾਖੀ ਕੀ ਕਰਨਗੇ ਕਿ ਸਾਡੇ ਮੁੰਡੇ, ਇਸ ਕੌਮ ਦੇ ਮਜ਼ਹਬੀ ਸਿੱਖਾਂ ਦੇ ਮੁੰਡੇ ਨਸ਼ੇ ਕਰ ਕਰਕੇ, ਚਿੱਟੇ ਦਾ ਨਸ਼ਾ ਕਰਕੇ ਇੰਨਾ ਉਹਨਾਂ ਦਾ ਖੂਨ ਸਫੈਦ ਹੋ ਚੁੱਕਿਆ ਕਿ ਉਹ ਬਾਲ ਬੱਚੇ ਆਪਣੇ ਆਂਢ ਗੁਆਂਢ ਨੂੰ ਵੀ ਉਹ ਦੇਖਣਾ ਉਹਨਾਂ ਨੂੰ ਗਵਾਰਾ ਨਹੀਂ ਪੈਂਦਾ, ਤੇ ਉਹਨਾਂ ਦੇ ਘਰ ਉਹਨਾਂ ਨੇ ਪੈਟਰੋਲ ਬੰਬਾਂ ਨਾਲ ਸਾੜ ਦਿੱਤੇ। ਔਰ ਉਹ ਵੀ ਇੱਕ ਛੋਟੀ ਟੋਲੀ ਨਹੀਂ, ਸੌ ਡੇਢ ਸੌ ਬੰਦਾ ਆਇਆ। ਔਰ ਲੋਕ ਜਿਵੇਂ ਬਿਆਨ ਕਰ ਰਹੇ ਨੇ ਕਿ ਕਿਸ ਤਰ੍ਹਾਂ ਅਸੀਂ ਬਚੇ ਉਹਨਾਂ ਤੋਂ, ਕਿਵੇਂ ਅਸੀਂ ਜਾਨਾਂ ਬਚਾਈਆਂ ਭੱਜ ਭੱਜ ਕੇ, ਬੱਚੇ ਕੰਧਾਂ ਤੇ, ਤੇ ਕਿਸ ਤਰ੍ਹਾਂ ਉਹਨਾਂ ਸੱਚੀ ਮੁੱਚੀ ਜਿਸ ਤਰ੍ਹਾਂ ਲੱਗਦਾ ਪੇਟੀਆਂ ਸਾੜੀਆਂ ਨੇ, ਘਰ ਦਾ ਸਮਾਨ ਸਾੜਿਆ, ਪੈਟਰੋਲ ਬੰਬ ਬਣਾ ਬਣਾ ਕੇ ਸਿੱਟੇ ਉਹਨਾਂ ਨੇ। ਉਸ ਤੋਂ ਲੱਗਦਾ ਕਿ ਜੇਕਰ ਕੋਈ ਉਹਦੇ ਮੂਹਰੇ ਉੱਥੇ ਆ ਜਾਂਦਾ ਉਹਨਾਂ ਦੇ ਸਾਹਮਣੇ, ਤਾਂ ਕੋਈ ਵੀ ਬੰਦਾ ਜਿਹੜਾ ਹੈ ਉੱਥੇ ਮਾਰਿਆ ਜਾਣਾ ਸੀ।
ਕੀ ਉਹਨਾਂ ਗਰੀਬਾਂ ਕੋਲੇ ਕੀ ਹੁੰਦਾਗਾ? ਕਿਹੜੇ ਹਥਿਆਰ ਹੁੰਦੇ ਉਹਨਾਂ ਕੋਲੇ? ਥੱਕੇ ਟੁੱਟੇ ਆਉਂਦੇ ਨੇ ਉਹਨਾਂ ਦੇ ਨਿੱਕੇ ਨਿੱਕੇ, ਪਹਿਲੀ ਗੱਲ ਤਾਂ ਪਰਿਵਾਰ ਟੁੱਟੇ ਹੋਏ ਨੇ, ਇਕੱਲੇ ਇਕੱਲੇ ਘਰ ਨੇ, ਔਰ ਕੱਲਾ ਕੱਲਾ ਬੰਦਾ ਸਵੇਰ ਦਾ ਥੱਕ ਟੁੱਟ ਕੇ ਆਉਂਦਾਗਾ, ਕੰਮਾਂ ਤੋਂ ਆਉਂਦਾ, ਠੰਡ ਦੀ ਰੁੱਤ ਹੈ, ਕੀ ਉਹ ਪੰਜ ਚਾਰ ਬੰਦਿਆਂ ਦਾ ਮੁਕਾਬਲਾ ਕਰ ਲੈਂਦਾ? ਜਾਂ ਉਹ ਜਨਾਨੀਆਂ ਜਿਨ੍ਹਾਂ ਦੇ ਘਰੇ ਦੁੱਧ ਨਹੀਂ ਹੈ, ਕੁਝ ਖਾਣ ਨੂੰ ਨਹੀਂ ਹੈ, ਉਹ ਨਸ਼ੇ ਨਸ਼ੇ ਦੇ ਨਾਲ ਰੱਜੇ ਹੋਏ ਲੋਕਾਂ ਦਾ ਮੁਕਾਬਲਾ ਕਰ ਲੈਂਦੇ? ਨਹੀਂ, ਬਿਲਕੁਲ ਨਹੀਂ ਕਰ ਸਕਦੇ ਸੀ। ਔਰ ਜਿੰਨੇ ਕੁ ਨੇ ਕੀਤਾ, ਜਿਹੜੇ ਮੁੰਡਿਆਂ ਨੇ, ਨੌਜਵਾਨਾਂ ਨੇ ਮੁਕਾਬਲਾ ਕਰਨ ਦੀ ਕੋਸ਼ਿਸ਼ ਕੀਤੀ, ਉਹ ਤਾਂ ਵੱਢ ਕੇ ਹਸਪੀਟਲ 'ਚ ਪਏ ਆ ਸਿੱਟੇ। ਤਾਂ ਅਸੀਂ ਦੇਖ ਸਕਦੇ ਹਾਂ ਅੱਜ ਪੰਜਾਬ ਦੀ ਸਰਕਾਰ ਦੇ ਉੱਤੇ ਸਭ ਤੋਂ ਵੱਡਾ ਕੁਐਸਚਨ ਹੈ ਉੱਥੋਂ ਦੇ ਇਲਾਕੇ ਦੇ ਐਮਐਲਏ ਦਾ। ਔਰ ਬੇਸ਼ਰਮੀ ਦਾ ਹੱਦ ਇਹ ਹੈ ਕਿ ਹਾਲ ਤੱਕ ਬਠਿੰਡੇ ਦੇ ਐਮਐਲਏ ਦਾ ਕੋਈ ਬਿਆਨ ਨਹੀਂ ਆਇਆ ਮੀਡੀਆ 'ਚ, ਉਹਨੂੰ ਪੁੱਛਣ ਵਾਲੀ ਹੈ ਇਹ ਗੱਲ। ਔਰ ਮਾਸਟਰ ਨੇ ਜਗਸੀਰ ਸਿੰਘ, ਔਰ ਉਹ ਵੀ ਖੁਦ ਐਸੀ ਪਰਿਵਾਰਾਂ ਚੋਂ ਨੇ, ਉਹਨਾਂ ਨੂੰ ਉੱਥੇ ਜਾਣਾ ਚਾਹੀਦਾ ਸੀ, ਜਾਣਾ ਬਣਦਾ ਹੈ। ਮੈਂ ਪੰਜਾਬ ਦੀਆਂ ਤਮਾਮ ਜਥੇਬੰਦੀਆਂ ਨੂੰ ਨਾਲ ਗੱਲ ਵੀ ਕੀਤੀ ਔਰ ਫੋਨ ਵੀ ਆ ਰਹੇ ਨੇ ਸਾਡੇ ਨਾਲ ਕਿ ਅਸੀਂ ਤੜਕੇ ਉੱਥੇ ਜਾਵਾਂਗੇ। ਆਓ ਪੰਜਾਬ ਦੇ ਮਜ਼੍ਹਬੀ ਸਿੱਖ ਰੰਗਰੇਟਿਓ ਵੀਰੋ, ਜਿੰਨੀਆਂ ਵੀ ਮਜ਼੍ਹਬੀ ਸਿੱਖ ਜਥੇਬੰਦੀਆਂ ਨੇ, ਬਾਬਾ ਜੀਵਨ ਸਿੰਘ ਦੇ ਨਾਂ ਦੇ ਉੱਤੇ ਜਿੰਨੇ ਵੀ ਕਲੱਬ ਬਣੇ ਹੋ, ਵੱਧ ਤੋਂ ਵੱਧ ਉੱਥੇ ਚੱਲੋ ਕਿ ਉਹਨਾਂ, ਚਾਹੇ ਉਹ ਮਜ਼੍ਹਬੀ ਸਿੱਖਾਂ ਦੇ ਮੁੰਡੇ ਆ, ਚਾਹੇ ਉਹ ਉਹਨਾਂ ਘਰਾਂ ਦੇ ਜਿਨ੍ਹਾਂ ਨੂੰ ਸਾੜਿਆ, ਉਹ ਉਹਨਾਂ ਦੇ ਸਕੇ ਘਰਾਂ ਦੇ ਮੁੰਡੇ ਆ, ਉਹਨਾਂ ਨੂੰ ਤੁਰੰਤ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਮੈਂ ਤਾਂ ਕਹੂੰ ਉਹਨਾਂ ਨੂੰ ਫਾਂਸੀ ਦੀ ਸਜ਼ਾ ਲਾ ਦੇਣੀ ਚਾਹੀਦੀ, ਕਿਉਂਕਿ ਅਜਿਹੇ ਬੰਦੇ ਜਿਹੜੇ ਇੰਨੇ ਖੁੰਖਾਰ, ਇਸ ਤਰ੍ਹਾਂ ਤਾਂ ਦੂਸਰੇ ਦੂਸਰੇ ਕਬੀਲੇ ਨਹੀਂ ਸਾੜਦੇ, ਇੱਕ ਜਿਵੇਂ ਜੰਗ ਹੋਇਆ ਹੁੰਦਾਗਾ। ਅਜਿਹੇ ਬੰਦਿਆਂ ਨਾਲ ਇਹੋ ਜਿਹੇ ਕਿੱਡੇ ਕੁ ਉਹਨਾਂ ਨੇ ਕ੍ਰਾਈਮ ਕਰਤੇ ਸੀ, ਜਿਹੜਾ ਤੁਹਾਨੂੰ ਉਹਨਾਂ ਦਾ ਦੋਸ਼ ਹੈ ਕਿ ਅਸੀਂ ਉਹਨਾਂ ਨੂੰ ਇੰਨਾ ਹੀ ਕਿਹਾ ਸੀ ਕਿ ਤੁਸੀਂ ਇੱਥੇ ਚਿੱਟਾ ਨਾ ਵੇਚੋ, ਤੇ ਯਾਰ ਤੁਸੀਂ ਚਿੱਟਾ ਵੇਚਣ ਤੋਂ ਰੋਕਣ ਦੇ ਵਾਲਿਆਂ ਨੂੰ ਤੁਸੀਂ ਉਹਨਾਂ ਨਾਲ ਇਹ ਹਾਲ ਕਰੋਗੇ। ਸੋ ਇਹ ਪੰਜਾਬ ਦੇ, ਸਮੁੱਚੇ ਪੰਜਾਬ ਦੇ ਲੋਕਾਂ ਨੂੰ ਸੋਚਣ ਵਾਲੀ ਗੱਲ ਆ ਕਿ ਅੱਜ ਇਹ ਇਕੱਲਾ ਦਾਨ ਸਿੰਘ ਵਾਲਾ ਦਾ ਮਸਲਾ ਨਹੀਂ ਹੈ। ਸਾਡੇ ਨੌਜਵਾਨਾਂ ਨੂੰ ਇੰਨੇ ਉਹ ਨਸ਼ੇ 'ਚ ਗੁਲਤਾਨ ਹੋ ਜਾਂਦੇ ਨੇ, ਮਦਹੋਸ਼ ਹੋ ਜਾਂਦੇ ਨੇ, ਉਹਨਾਂ ਨੂੰ ਕੋਈ ਪਤਾ ਨਹੀਂ, ਸੁੱਧ ਬੁੱਧ ਖੋ ਬਹਿੰਦੇ ਨੇ। ਤੇ ਕਿਸ ਤਰ੍ਹਾਂ ਸੌ ਸੌ ਮੁੰਡਾ ਇਕੱਠਾ ਹੋ ਕੇ ਆ ਗਿਆ ਜਿਹੜਾ, ਉਹ ਕਿੱਧਰ ਨੂੰ ਜਾ ਰਿਹਾ ਪੰਜਾਬ, ਇਹ ਸੋਚਣ ਵਾਲੀਆਂ ਗੱਲਾਂ ਨੇ। ਪੰਜਾਬ ਦੇ ਮੁੱਖ ਮੰਤਰੀ ਜੀ ਠੀਕ ਆ ਅੱਜ, ਕਿਉਂਕਿ ਦੂਸਰੇ ਪਾਸੇ ਜਿਸ ਤਰ੍ਹਾਂ ਲੁਧਿਆਣੇ ਦੇ ਐਮਐਲਏ ਗੁਰਪ੍ਰੀਤ ਗੋਗੀ ਜੀ ਦੀ ਮੌਤ ਦੇ ਉੱਤੇ ਸਾਰੀ ਸਰਕਾਰ ਦੇ ਐਮਐਲਏ, ਨੁਮਾਇੰਦੇ, ਹੋਰ ਉੱਚ ਅਧਿਕਾਰੀਆਂ ਦਾ ਧਿਆਨ ਉੱਧਰ ਸੀਗਾ ਤੜਕੇ ਦਾ ਕਿ ਉਹਨਾਂ ਨੇ ਕਿਵੇਂ ਉਹ ਕੀਤਾ, ਪਰ ਮਸਲਾ ਦਾਨ ਸਿੰਘ ਵਾਲੇ ਦਾ ਵੀ ਬਹੁਤ ਹੀ ਸੰਵੇਦਨਸ਼ੀਲ ਹੈ। ਸੋ ਮੈਂ ਪੰਜਾਬ ਦੀਆਂ ਤਮਾਮ ਜਥੇਬੰਦੀਆਂ ਨੂੰ, ਬਾਬਾ ਮੇਜਰ ਸਿੰਘ ਸੋਢੀ ਜੀ ਹੋਣਿਆਂ ਨੂੰ, ਹੋਰ ਭਗਵਾਨ ਵਾਲਮੀਕ ਤੀਰਥ ਦੇ ਨਾਲ ਜੁੜੀਆਂ ਹੋਈਆਂ ਸਾਰੀਆਂ ਜਥੇ, ਬਾਬਾ ਨਛੱਤਰ ਸ਼ੇਰਗਿੱਲ ਜੀ ਹੋਣੇ, ਹੋਰ ਜਿੰਨੇ ਵੀ ਸੀਨੀਅਰ ਆਗੂ ਸਾਹਿਬਾਨ ਨੇ ਪੰਜਾਬ ਦੇ, ਭਗਵੰਤ ਸਿੰਘ ਸਮਾਉ ਹੋਣੀਂ, ਹੋਰ ਜਿਹੜੇ ਵੀ ਸਾਡੀਆਂ ਮਜ਼ਦੂਰ ਜਥੇਬੰਦੀਆਂ ਦੇ ਆਗੂ, ਜੋਰਾ ਸਿੰਘ ਨਸਰਾਲੀ ਵਰਗੇ, ਲਛਮਣ ਸੇਵਾ ਵਾਲਿਆਂ ਦੇ ਉੱਥੇ ਨਾਲ ਹੀ ਪਿੰਡ ਹੈ ਉਹਨਾਂ ਦਾ। ਮੈਂ ਉਹਨਾਂ ਸਾਰਿਆਂ ਨੂੰ ਵੀਰਾਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਆਓ ਯਾਰ ਉੱਥੇ ਚੱਲੀਏ, ਤੜਕੇ ਆਈਏ ਆਪਾਂ ਉੱਥੇ। ਜਿੰਨੀਆਂ ਵੀ ਸਾਡੀਆਂ ਸੰਵੇਦਨਾ ਐਸਸੀਬੀਸੀ ਜਥੇਬੰਦੀਆਂ, ਉਹਨਾਂ ਨੂੰ ਵੀ ਗੁਜ਼ਾਰਿਸ਼ ਕਰੂੰਗਾ ਕਿ ਉਹ ਉੱਥੇ ਪਹੁੰਚਣ, ਉਹਨਾਂ ਗਰੀਬਾਂ ਦਾ ਹਾਅ ਦਾ ਨਾਰਾ ਸੁਣੀਏ। ਉਹ ਘਰ ਘਰ ਛੱਡ ਕੇ ਜਾਣ ਨੂੰ ਤਿਆਰ ਨੇ ਉੱਥੇ, ਨਹੀਂ ਉਹਨਾਂ ਨੂੰ ਮੁੜ ਵਸੇਬਾ ਕਰਾਈਏ ਉਹਨਾਂ ਦਾ। ਚਲੋ ਤੜਕੇ ਬਠਿੰਡੇ ਚੱਲੀਏ ਤੇ ਆਈਏ, ਉਹਨਾਂ ਨਸ਼ੇੜੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਵਾਈਏ। ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਇਸ ਤਰ੍ਹਾਂ ਚਿੱਟਾ ਵੇਚਣ ਵਾਲੇ ਇਸ ਤਰ੍ਹਾਂ ਕਿਤੇ ਉਹ ਅੱਤ ਉਠਾਉਂਦੇ ਨੇ, ਉੱਥੇ ਲੋਕਾਂ ਨਾਲ ਜ਼ੋਰ ਜ਼ਬਰਦਸਤੀ ਕਰਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਤੇ ਪਿੰਡ ਦੇ ਲੋਕਾਂ ਨੂੰ ਇਕੱਠੇ ਹੋ ਕੇ ਇਹਨਾਂ ਦਾ ਜਿਹੜਾ ਮੁਕਾਬਲਾ ਕਰਨਾ ਚਾਹੀਦਾ। ਸੋ ਸਾਥੀਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ, ਉਹਨਾਂ ਸੰਵੇਦਨਸ਼ੀਲ ਲੋਕਾਂ ਤੱਕ ਪਹੁੰਚਾਓ ਤੇ ਆਪਾਂ ਮਦਦ ਭੇਜੀਏ ਬਠਿੰਡੇ ਦਾਨ ਸਿੰਘ ਵਾਲੇ ਪਰਿਵਾਰਾਂ ਨੂੰ। ਸਰਕਾਰ ਨੂੰ ਕਹੀਏ ਤੇ ਐਸਐਸਪੀ ਬਠਿੰਡਾ, ਡੀਸੀ ਸਾਹਿਬ ਬਠਿੰਡਾ ਜੀ ਤੁਰੰਤ ਦਾਨੇਵਾਲ ਦੇ ਵਿੱਚ ਜਾਣ ਤੇ ਉੱਥੋਂ ਦੇ ਜਾ ਕੇ ਜਾਇਜ਼ਾ ਲੈਣ। ਸੋ ਜੇਕਰ ਨਹੀਂ ਆਉਣ ਤਾਂ ਕੱਲ ਨੂੰ ਆਪਾਂ ਬਠਿੰਡੇ ਨੂੰ ਘੇਰਾ ਪਾ ਲਓ, ਤਾਂ ਜੋ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਐਸਐਸਪੀ ਬਠਿੰਡਾ ਦੀ ਕੀ ਰਿਪੋਰਟ ਆ ਉੱਥੋਂ ਦੀ। ਸੋ ਦੋਸਤੋ, ਉਮੀਦ ਆ ਤੁਸੀਂ ਵੱਧ ਤੋਂ ਵੱਧ ਤੜਕੇ ਦਾਨੇਵਾਲ ਦੇ ਪਿੰਡ ਦੇ ਵਿੱਚ ਜਾਣ ਦੀ ਤਿਆਰੀਆਂ ਕਰੋ, ਉੱਥੋਂ ਦੀਆਂ ਰਿਪੋਰਟਾਂ ਲੈ ਕੇ ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਓ ਤੇ ਉਹਨਾਂ ਦੇ ਘਰਾਂ ਨੂੰ, ਜਿਹੜੇ ਗਰੀਬਾਂ ਦੇ ਘਰ ਸਾੜ ਦਿੱਤੇ ਆ, ਉਹਨਾਂ ਭੈਣ ਭਰਾਵਾਂ ਨੂੰ ਵੱਧ ਤੋਂ ਵੱਧ ਉੱਥੇ ਮਦਦ ਪਹੁੰਚਦੀ ਕਰੋ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੈ ਤਾਂ ਜਰੂਰ ਇਸ ਤੇ ਕਮੈਂਟ ਕਰਿਓ ਤੇ ਦੱਸਿਓ ਕਿ ਤੁਹਾਡਾ ਕੀ ਰਿਐਕਸ਼ਨ ਆ, ਔਰ ਉਹਨਾਂ ਵੀਰਾਂ ਨੂੰ ਮਦਦ ਜਰੂਰ ਪਹੁੰਚਦੀ ਕਰੋ। ਉੱਥੋਂ ਦਾ ਨੰਬਰ ਕੱਲ ਨੂੰ ਤੜਕੇ ਜਾਵਾਂਗੇ, ਉੱਥੋਂ ਜਰੂਰ ਤੁਹਾਡੇ ਨਾਲ ਸਾਂਝੇ ਕਰਾਂਗੇ। Thank you.